ਆ ਗਿਆ, ਫੋਨ ਆ ਗਿਆ। ਹੈਲੋ, ਓਏ ਆ ਗਿਆ ਯਾਰ, ਮੈਂ ਮਾੜਾ ਜਿਹਾ ਫੇਸ਼ੀਅਲ ਕਰਾਈ ਜਾਨਾ ਗਾ। ਹੈਂ? ਬਾਹਾਂ ਕੱਟਤੀਆਂ? ਗਲਾ ਮੈਂ ਆ ਕੇ ਕੱਟੂੰ। ਆ ਗਿਆ ਬਸ 2 ਮਿੰਟਾਂ 'ਚ।
ਮੇਰਾ ਸਾਲਾ ਫੋਨ ਹੀ ਨਹੀਂ ਚੱਕਦਾ ਹੈਗਾ, ਨਾ ਪੈਸੇ ਦੇਣ ਤੇ ਆਉਂਦਾ, 7 ਸਾਲ ਹੋ ਗਏ। ਜੇ ਮਿਲ ਜੂਗਾ ਦੰਦ ਜੇ ਕੱਢ ਲੂੰ, ਹਜ਼ਾਰ ਹਜ਼ਾਰ ਕਰਕੇ ਦੇ ਦੂੰਗਾ ਬਾਈ, ਦੇ ਦੂੰਗਾ ਬਾਈ, ਐਂ ਜੇ ਕਰੀ ਜਾਂਦਾ ਰਹਿੰਦਾ ਹੈਗਾ। ਆ ਬਾਈ ਵੱਢਣ ਬਣਾਉਣ ਦੀਆਂ ਗੱਲਾਂ ਕਰਦਾ, ਇਹ ਤੋਂ ਕਢਾਉਣਾ ਆ, ਇਹ ਵੱਢੂਗਾ। ਬਾਈ।
ਹਾਂ ਬਾਈ।
ਯਾਰ ਮੇਰਾ ਇੱਕ ਕੰਮ ਜਾੜਾ ਪਿਆ ਬਾਈ।
ਕੋਈ ਨਾ ਬਾਈ, ਅੜੇ ਹੋਏ ਕੰਮ ਹੀ ਕੱਢੇ ਨੇ ਅੱਜ ਤੱਕ, ਪਰ ਹੁਣ ਮੈਨੂੰ ਕਾਹਲੀ ਆ ਯਾਰ, ਮੈਂ ਗਲਾ ਵੱਢਣਾ ਜਾ ਕੇ।
ਬਾਈ ਤਾਂ ਪੂਰਾ ਵੈਲੀ ਲੱਗਦਾ, ਮੰਨ ਗਿਆ ਨਾਲੇ ਉਹਦੀ ਮੈਂ, ਵਧੀਆ ਬਾਈ ਤਾਂ। ਉਹ ਸੱਚ ਮੈਂ ਤਾਂ ਉਹਦਾ ਨੰਬਰ ਲੈਣਾ ਹੀ ਭੁੱਲ ਗਿਆ, ਨਾ ਐਡਰੈਸ ਲੈਣਾ ਬਾਈ ਦਾ। ਮਾਰਕੀਟ ਚੱਲਦੇ ਆ ਉਹਦੇ।
ਕੱਟਤੀਆਂ ਬਾਹਾਂ ਓਏ?
ਹਾਂਜੀ ਬਾਈ, ਬਾਹਾਂ ਤਾਂ ਕੱਟਤੀਆਂ, ਬਸ ਤੁਹਾਡਾ ਹੀ ਕੰਮ ਰਹੇਗਾ, ਆਜੋ ਬਸ।
ਲਿਆ ਗਲਾ ਮੈਂ ਕੱਟ ਦਿੰਦਾ, ਲਿਆ।
ਕੱਟ ਦੋ।
ਉਹ ਤੂੰ ਬਾਈ, ਤੂੰ ਮੇਰੇ ਪਿੱਛੇ ਪਿੱਛੇ ਆ ਗਿਆ।
ਓਏ ਜਾ ਓਏ, ਮੈਨੂੰ ਤਾਂ ਐ ਸੀ ਤੂੰ ਬੰਦਿਆਂ ਦੇ ਗਲ ਕੱਟਦਾ ਹੋਵੇਂਗਾ ਪਤੰਦਰਾ, ਤੂੰ ਤਾਂ ਝੁੱਗਿਆਂ ਦੇ ਗਲ ਕੱਟੀ ਜਾਂਦਾ ਯਾਰ। ਓਏ ਜਾ ਓਏ, ਲੱਸੀ ਕਰਤੀ, ਮੈਂ ਤਾਂ ਪੈਸੇ ਕਢਾਉਣੇ ਦੀ, ਵੈਲੀ ਹੋਊਗਾ ਸਿਰੇ ਦਾ।